ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ।
ਕੱਚੀਆਂ।
ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਪੈਂਦਾ ਬਾਈ ਨੂੰ ਜੀ ਮੋਗਾ।
ਮੈਂ ਕਿਹਾ ਲੱਗਿਆ ਭਾਂਡਾ ਬਣਾਉਂਗੇ ਕੱਚੀਆਂ।
ਅੱਜ ਦੋ ਤੋਹਫੇ ਆ ਜੀ। ਜਿੰਨੀਆਂ ਕੁ ਆਪਾਂ ਇਸ ਘਰੋਂ ਵੀਡੀਓ ਬਣਾਈਆਂ, ਪਸ਼ੂ ਹਮੇਸ਼ਾ ਸਾਫ਼ ਹੀ ਹੁੰਦੇ ਆ। ਅੱਜ ਇੱਕ ਤਾਂ ਤੋਕੜ ਗੱਭਣ ਵੈੜ ਆ, ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ। ਇੱਕ ਸੂਆ ਸਵਾਇਆ ਨਾਗਾ, ਪ੍ਰਿੰਟ ਵਾਈਜ਼ ਬਰੀਡ ਵਾਈਜ਼ ਇਹ ਵੀ ਚੰਗੀ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਈ ਮੇਰਾ ਰਹੀ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ।
9872416597।
ਠੀਕ ਆ ਬਾਈ, ਜਿਹੜੇ ਆਪਾਂ ਪਰਸੋਂ ਵੀਡੀਓ ਪਾਈ ਸੀ ਚਾਰ ਨਗਾਂ ਦੀ, ਵਗ ਗਏ ਜੀ ਉਹ?
ਵੀਰੇ ਇੱਕ ਘੰਟੇ ਚ ਹੋ ਗਏ।
ਘੰਟੇ 'ਚ ਵਗ ਗਏ ਸੀਗੇ। ਕਿੰਨੇ ਕੁ ਫੋਨ ਆ ਗਏ?
ਬਹੁਤ ਜ਼ਿਆਦਾ, ਅੱਧੇ ਭਰਾਵਾਂ ਦੇ ਤਾਂ ਚੱਕੇ ਵੀ ਨਹੀਂ ਗਏ।
ਚੱਕੇ ਨਹੀਂ ਗਏ। ਅੱਜ ਵੀ ਫਿਰ ਉਹੀ ਕੰਮ ਹੋਇਆ ਨਾਗਾ।
ਹਾਂ, ਵਹਿੜਾਂ ਦਾ ਨਾ ਬਾਈ ਮੇਰੇ ਕੋਲੇ ਕੋਈ ਚੰਗਾ ਵੀਰ ਫਾਰਮ ਵਾਲਾ ਹੁੰਦਾ, ਮੇਰੇ ਕੋਲ ਚੰਗੀਆਂ ਵਹਿੜਾਂ 25-30 ਕਿਲੋ ਵਾਲੀਆਂ ਗੱਭਣਾਂ ਵਹਿੜਾਂ ਖੜੀਆਂ ਕੱਚੀਆਂ, ਹਜੇ ਆਪਾਂ ਵਿਖਾਉਣੀਆਂ ਨਹੀਂ ਵੀਡੀਓ 'ਚ।
ਕਿੱਧਰੋਂ ਸ਼ੁਰੂ ਕਿੱਧਰੋਂ ਕਰਨਾ ਤੋਕੜ ਗੱਭਣ? ਹਾਂਜੀ, ਕੱਚੀਆਂ ਥੋੜੀਆਂ ਕੱਚੀਆਂ।
ਜੇ ਕਿਸੇ ਭੈਣ ਭਰਾ ਦੇ ਫਿੱਟ ਹੋਈਆਂ ਹਨਾ, ਆਪਾਂ ਵੀਡੀਓ ਪਾ ਦਾਂਗੇ ਚੰਗੇ ਮੁੱਲ ਵਾਲੀਆਂ ਵਹਿੜਾਂ।
ਠੀਕ ਹੈ ਜੀ। ਹਾਂ, ਵੀਡੀਓ ਪਾ ਦਾਂਗੇ। ਵੈਸੇ ਬੰਦਾ ਫੋਨ ਲਾ ਲੇ ਤੇ ਜਿਵੇਂ ਜਿਵੇਂ ਤਿਆਰ ਹੋਈ ਜਾਣਗੇ ਉਵੇਂ ਉਵੇਂ ਵੀਡੀਓ ਪਾਈ ਚੱਲਾਂਗੇ।
ਹਾਂ ਹਾਂ, ਪਹਿਲੇ ਦੂਜੇ ਸੂਏ ਵਹਿੜਾਂ ਹੀ ਆ।
ਠੀਕ ਆ, ਕਿੱਧਰੋਂ ਸ਼ੁਰੂ ਕਰਕੇ, ਸੂਈ ਵੀ ਤੋਂ ਕਿ ਤੋਕੜ ਗੱਭਣ?
ਸੂਈ ਤੂੰ ਕਰ ਲਓ, ਜਿਹੜੀ ਮਰਜ਼ੀ ਕਰ ਲਓ ਵੀਰੇ।
ਤੋਕੜ ਗੱਭਣ ਤੋਂ ਹੀ ਕਰਦੇ ਆ ਜਾਓ ਜੀ। ਸੂਆ ਕਿੰਨਵਾਂ ਸੂਈ ਵੀ ਇਸ ਵਕਤ?
ਇਹ ਵੀਰੇ ਸੂਆ ਦੂਜਾ, ਤੀਜੇ ਵਾਸਤੇ ਗੱਭਣਾ।
ਕਿੰਨੇ ਸਮੇਂ ਦੀ ਜੀ?
ਇਹ 2.5 ਮਹੀਨੇ ਚੈੱਕ ਪਾਸ ਹੋਈ ਹੈ।
ਚੈੱਕ ਪਾਸ ਆ। ਦੁੱਧ ਕਿੰਨਾ ਤਿਆਰ ਆ ਜੀ?
ਬਾਈ 12 ਕਿਲੋ ਚੋ ਕੇ ਲਿਆਏ।
ਜੋਕ ਕੇ ਦੇ ਦਾਂਗੇ।
ਕੱਲ ਰਾਤ ਵੈੜ ਆਈ ਆ, ਹੋ ਸਕਦਾ ਕਿਲੋ ਖੰਡ ਦਾ ਪਸ਼ੂ ਨਾ 11 ਮੰਨ ਕੇ ਆ ਜਾਣਾ।
11 ਮੰਨ ਕੇ ਆ ਜੇ। ਠੀਕ ਆ ਜੀ।
ਤੇ ਜਿਹੜਾ ਵੀ ਭੈਣ ਭਰਾ ਲਊਗਾ ਆਪਣੇ ਘਰੋਂ ਦੋ ਚਾਰ ਡੰਗਾਂ ਦੀ ਚੋ ਕੇ ਤਸੱਲੀ ਕਰ ਲਈ, ਚੈੱਕ ਜ਼ਰੂਰ ਕਰਾ ਕੇ ਲੈ ਕੇ ਜਾਵੇ ਮੇਰੇ ਕੋਲ।
ਹਾਂਜੀ, ਤੇ ਆਪਦਾ ਡਾਕਟਰ ਨਾਲ ਹੀ ਲੈ ਕੇ ਆਵੇ।
ਹਾਂ, ਐ ਨਾ ਬਈ ਆਪਾਂ ਗਾਰੰਟੀ ਆਪਦੇ ਘਰ ਦੀ ਹੈ, ਮੇਰੀ ਗਾਂਹ ਵਾਲੇ ਦੇ ਘਰ ਦੀ ਗਾਰੰਟੀ ਮੇਰੀ ਕੋਈ ਨਹੀਂ।
ਥਣਾ ਦੀ ਡਨ ਨਹੀਂ, ਇਹ ਜ਼ਰੂਰੀ ਆ ਵੀਰੇ, ਅਗਲੇ ਨੇ ਪੈਸੇ ਲਾਉਣੇ ਆ, ਆਪਦਾ ਡਾਕਟਰ ਸਾਹਿਬਾਨ ਨਾਲ ਲੈ ਕੇ ਆਵੇ,
ਹਾਂ, ਜਿਹੜਾ ਭੈਣ ਭਰਾ ਲਊਗਾ ਨਾ, ਆਪਦਾ ਡਾਕਟਰ ਨਾਲ ਹੀ ਬਾਈ ਜਾਵੇ।
ਨਾਲ ਹੀ ਭਾਈ ਆਵੇ। ਤੇ ਬਾਈ ਦੇ
ਜੇ ਕੋਈ ਦੂਰੋਂ ਨੇੜੋਂ ਭਰਾ ਕੋਈ ਆਉਂਦਾ, ਗਾਂ ਆਪਣੀ ਖਾਲੀ ਨਿਕਲਦੀ ਆ, ਸਾਰਾ ਖਰਚਾ ਦੇ ਕੇ ਤੋਰੋ ਡਾਕਟਰ ਦਾ ਨਾਲ ਵੀ।
ਹਾਂਜੀ ਹਾਂਜੀ, ਡਾਕਟਰ ਦਾ ਵੀ ਨਾਲ। ਠੀਕ ਆ, ਤੋਰ ਕੇ ਦਿਖਾ ਦੀ। ਥਣਾ ਦੀ ਡਨ ਆ ਜਮਾ।
ਯਾਰ ਗਾਰੰਟੀ ਥਾਂ ਦਾ ਪਾਉਂਦੀ ਹੱਥ ਹੀ ਨਾ ਲਾਉਣ ਯਾਰ, ਜਮਾਂ ਗਾਰੰਟੀ ਆਪਾਂ ਥਣਾਂ ਦੀ ਗਾਂ ਮਾੜੀ ਲੈਂਦੇ ਹੀ ਨਹੀਂ ਯਾਰ।
ਠੀਕ ਆ ਜੀ। ਠੀਕ ਆ ਵੀਰੇ। ਸੂਆ ਦੂਜਾ ਸੂਈ ਆ ਜੀ, ਤੀਜੇ ਸੂਏ ਵਾਸਤੇ 2.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਰੰਗ ਪ੍ਰਿੰਟ ਜਾਤ ਬਰੀਡ ਦੀ ਚੰਗੀ ਆ, ਕੱਦ ਵੀ ਚੰਗਾ, ਵਜਨ ਵੀ ਚੰਗਾ। ਸੱਜਰ ਦਾ ਵੀਰੇ ਕੀ ਰਿਕਾਰਡ ਰਿਹਾ ਇਹਦਾ?
ਉਹ ਤਾਂ ਵੀਰੇ 25-26 ਲੀਟਰ ਦੱਸਦੇ ਸੀ, ਜਮਾਂ ਜ਼ਿਮੀਂਦਾਰ ਘਰੋਂ ਆਈ ਆ, ਇਹ ਰਾਤ ਹੀ ਵੈੜ ਆਈ ਆ।
ਠੀਕ ਆ ਵੀਰੇ, ਦਿੱਤਾ ਵੀ ਹੋਊ ਜਿਹਦੇ ਥੱਲੇ ਹੋਣੀ 12 ਕਿਲੋ ਆ, ਉਹਨੂੰ 25-26 ਕਿਲੋ ਕਹਿੰਦਾ ਵੀ ਕੀ ਆ ਜੀ।
ਹਾਂ,
ਬਾਕੀ ਸਪੈਸ਼ਲ ਬੇਨਤੀ ਆ, ਬਾਈ ਕਹਿੰਦਾ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਹੀ ਲੈ ਕੇ ਆਵੇ। ਜੇ ਇੱਥੇ ਆਏ ਵੀਰ ਨੂੰ ਗਾਂ ਖਾਲੀ ਨਿਕਲਦੀ ਆ, ਨਾਲੇ ਤਾਂ ਆਪਦਾ ਖਰਚਾ ਲੈ ਜੇ ਤੇ ਨਾਲੇ ਡਾਕਟਰ ਦਾ ਨਾਲ ਲੈ ਜੇ ਖਰਚਾ। ਥਣਾ ਦੀ ਡਨ ਹੋਊਗੀ, ਬੇਫਿਕਰ ਹੋ ਜਾਓ। 2 ਟਾਈਮ 4 ਟਾਈਮ 6 ਟਾਈਮ ਚਵਾਈ ਕਰ ਸਕਦੇ ਆ। 12 ਕਿਲੋ ਚੋ ਕੇ ਲਿਆਂਦਾ ਜੀ, ਤੁਸੀਂ 11 ਹੀ ਮੰਨ ਕੇ ਆਇਓ, ਕਿਉਂਕਿ ਕਈ ਵਾਰ ਮਾੜਾ ਮੋਟਾ ਪੱਠੇ ਦੱਥਿਆਂ ਦਾ ਪਸ਼ੂ ਨਵੇਂ ਥਾਂ ਕਰ ਜਾਂਦਾ ਜੀ। ਸੋਹਣਾ ਥਣ ਗੁਲਾਬੀ, ਫੋੜ ਸ਼ਾਂਕ ਭੋਰਾ ਵੀ ਨਹੀਂ। ਮਿਲਕ ਮੇਨ ਕਰ ਲਓ ਜੀ ਚੈੱਕ, ਪੂਰੀ ਸਟਰੋਂਗ ਆਉਂਦੀ ਆ ਜੀ। ਬਾਕੀ ਫੇਸ ਕੁਆਲਿਟੀ ਜਾਤ ਬਰੀਡ ਦੀ ਚੰਗੀ ਆ ਜੀ।
ਕੋਈ ਸੀਮਨ ਰਿਕਾਰਡ ਲੱਗੇ ਦਾ ਮਿਲਿਆ ਹੋਵੇ ਵੀਰੇ?
ਵੀ ਤੇ ਸਰਕਾਰੀ ਡਾਕਟਰ ਤੋਂ ਟੀਕਾ ਲੱਗਿਆ ਯਾਰ, ਟੀਕਾ ਵਧੀਆ ਲੱਗਿਆ, ਉਹ ਕਹਿੰਦੇ ਵਧੀਆ ਚੈਫ ਦਾ ਲਵਾਇਆ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਐਵੇਂ ਗੱਪ ਮਾਰੀ ਜਾ ਕੇ ਨਾ ਸੈਕਸਰ ਲੱਗ
ਉਹਦਾ ਫਾਇਦਾ ਨਹੀਂ ਕੋਈ। ਜਮਾ ਜਾਇਜ਼ ਜੀ ਡਿਮਾਂਡ ਜੀ ਇਹਦੀ, ਹੋ ਜੂ ਮਾਨਤਾ ਨਾ।
ਮੁੱਲ ਵੀਰੇ 55, ਵਿੱਚੋਂ ਮਾਨ ਤਾਨ ਕਰਾਂਗੇ।
ਜਮਾ ਜਾਇਜ਼ ਡਿਮਾਂਡ ਆ ਬਾਈ ਕਹਿੰਦਾ ਮੁੱਲ 55,000 ਰੁਪਈਆ 12 ਕਿਲੋ ਵਾਲੀ ਜੇ ਗਾਂ ਲੈਣੀ ਆ ਸੱਜਰ ਤੇ ਉਹ ਲਾ ਲਓ ਸਾਹਿਬ ਕਿੱਥੇ ਜਾਂਦੀ।
ਬਾਕੀ ਆਇਆ ਨਾ ਜਿਹੜਾ ਭਰਾ ਲੈ ਕੇ ਦੁੱਧ ਵੀ ਮੱਝ ਵਰਗਾ ਬਈ ਆ।
ਤੇ ਵੀਰੇ ਸੂਣਾ ਵੀ ਇਹਨੇ ਗਾਂ ਸੀਜ਼ਨ ਚ ਆ।
ਹੁਣ ਘਰਦਿਆਂ ਨੇ ਦੋ ਕੱਲ ਦਹੀਂ ਲਾ ਲਈ, ਲੱਸੀ ਰੜਕੀ ਤੇ ਐਡਾ ਕੌਲਾ ਮੱਖਣੀ ਦਾ, ਕਹਿੰਦੇ ਰੱਖ ਲਗੇ। ਮੈਂ ਕਹਿੰਦਾ ਕਿੰਨੇ ਕੁ ਰੱਖੀ ਜਾਵਾਂਗੇ।
ਠੀਕ ਹੈ ਜੀ। ਤੇ 2 ਨੰਬਰ ਵੀਰੇ ਇਹ ਸੂਆ ਕਿੰਨਵਾਂ ਸੂਈ ਵੀ ਆ, ਕਦੋਂ ਸੂਈ ਆ ਜੀ, ਬੱਚਾ ਕੀ ਆ ਜੀ?
ਇਹ ਦੂਜਾ ਰੀਜਨ ਸੂਈ ਵੀਰੇ, ਇਹ ਕੱਲ ਸੂਈ ਆ ਸੁਬਾਹ ਇਸ ਵਾਰੀ, ਵੱਛਾ ਗਿਆ ਵੀਰੇ,
ਠੀਕ ਆ, ਬੱਚਾ ਮਗਰ ਬੱਚਾ ਆ ਜਾਂਦਾ। ਜੀਰ ਦੀ ਸਾਫ ਆ ਜੀ।
ਜੇਰ ਦੀ ਗਰੰਟੀ।
ਕਿੰਨਾ ਬੋਲਾ ਨੈਟ ਤਿਆਰ ਆ ਜੀ?
ਇਹ 10-12 ਕਿਲੋ ਬਾਈ ਚੋ ਲਿਆ, ਹਜੇ ਖਾਲੀ ਨਹੀਂ ਕੀਤੀ, ਥੱਲੇ ਚੰਗਾ ਕੇ ਸਟਾਰਟਿੰਗ ਚੰਗੀ ਹੈ ਬੋਲੇ ਤੋਂ।
ਖਾਲੀ ਤਾਂ ਹੋਈ ਨਹੀਂ। ਠੀਕ ਹੈ ਜੀ, ਸਟਾਰਟਿੰਗ ਚੰਗੀ ਆ।
ਹਾਂਜੀ, ਥਣਾਂ ਦੀ ਗਰੰਟੀ ਹੈ ਯਾਰ, ਥਣਾਂ ਦਾ ਮਤਲਬ ਆਪਣੇ ਨਾ ਪਸ਼ੂ ਨੂੰ ਕੋਈ ਜਿਹੜਾ ਭੈਣ ਭਰਾ ਆ ਗਿਆ ਆਪਣੇ ਪਸ਼ੂ ਦੇ ਹੇਠੋਂ ਨਾ ਉੱਠੂਗਾ ਵੀ ਥਣੋਂ ਗਲਤ ਗਾਂ ਆ ਜੂਗੀ।
ਥਣਾ ਦੀ ਡਨ ਆ ਜੀ। ਠੀਕ ਹੈ ਜੀ। ਕਿੰਨਾ ਪਾਜੂ ਵੀਰੇ ਦੁੱਧ?
ਹੈਂ, ਦੁੱਧ ਯਾਰ 18 ਕੁ ਲੀਟਰ ਦਿੱਤਾ ਨੇ ਪਹਿਲੇ ਸੂਏ, ਇਹ 20 ਲੀਟਰ ਦੀ ਉਮੀਦ ਹੈਗੀ ਹੈ।
ਦੁੱਧ ਕਿੰਨਾ ਪਾਜੂ ਜੀ? ਠੀਕ ਹੈ ਵੀਰੇ, ਠੀਕ ਹੈ ਜੀ। ਤੋਰ ਕੇ ਦਿਖਾ ਦੀ ਵੀਰੇ। ਰੰਗ ਪ੍ਰਿੰਟ ਜਾਤ ਬਰੀਡ ਦੀ ਇਹ ਵੀ ਚੰਗੀ ਆ। ਕੱਲ ਦੀ ਸੂਈ ਆ, ਬੱਚਾ ਮਗਰ ਵੱਛਾ ਜੀ, ਸੀਮਨ ਤਾਂ ਚੰਗਾ ਲੱਗਿਆ ਸੀ ਗੱਲ ਕਰ, ਮੇਲ ਕਾਫ ਆ ਜੀ ਮਗਰ। 10 ਤੋਂ 12 ਕਿਲੋ ਤੋਂ ਸਟਾਰਟਿੰਗ ਆ ਬਾਈ ਦੱਸਦਾ ਬੌਲੇ ਦੀ ਜੀ। ਹਜੇ ਪ੍ਰੋਪਰ ਖਾਲੀ ਨਹੀਂ ਹੋਈ। ਸੋਹਣਾ ਥਣ ਗੁਲਾਬੀ ਗੈਪ ਤੇ ਲੱਗਿਆ ਵਾ, ਹੱਥੀ ਚਵਾਈ ਵਾਲਾ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਫਿਕਸ ਆਰਡਰ ਆ ਜੀ। ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਨਿਖੜਮਾ, ਰੰਗ ਪ੍ਰਿੰਟ ਦੀ ਵੀ ਚੰਗੀ, ਹਵਾਨਾ ਪੂਰਾ ਟਾਈਟ ਆ ਜੀ। 18 ਲੀਟਰ ਪਹਿਲੇ ਸੂਏ ਦਾ ਰਿਕਾਰਡ ਆ। ਐਤਕੀ ਯਾਰ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਜਿੰਨੀ ਤੁਸੀਂ ਸੇਵਾ ਕਰ ਲਓਗੇ ਓਨਾ ਦੁੱਧ ਲੈ ਲਓਗੇ। ਠੰਡੀ ਸੀਲ ਦੀ, ਜੇਰ ਦੀ, ਥਣਾਂ ਦੀ ਗਾਰੰਟੀ ਹੋਊਗੀ। ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ?
ਡਿਮਾਂਡ ਵੀਰੇ 65 ਆ ਮੁੱਲ ਇਹਦਾ।
ਹੋ ਜੂ ਲੈਸ ਜੀ?
ਹਾਂ, ਕਰ ਦਾਂਗੇ ਵਿੱਚੋਂ ਮਾਨ ਤਾਨ, ਜ਼ਿਆਦਾ ਨਹੀਂ ਪਰ ਕਰਾਂਗੇ ਥੋੜਾ ਜਿਹਾ।
ਠੀਕ ਆ ਜੀ, ਠੀਕ ਆ ਜੀ। 65,000 ਰੁਪਿਆ ਡਿਮਾਂਡ ਆ ਜੀ, ਵਿੱਚੋਂ ਬਾਈ ਕਹਿੰਦਾ ਲੈਸ ਕਰ ਦਾਂਗੇ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।